ਮੇਰਾ ਨਾਮ ਆ ਅੰਜਨਾ, ਮੈਂ ਮੁਕਲ ਦੀ ਮੰਮੀ ਆ। ਮੇਰੇ ਮੁੰਡੇ ਦੇ ਮਗਰ ਆ 15-20 ਜਣੇ ਇੱਕ ਸਾਲ ਤੋਂ ਮਗਰ ਲੱਗੇ ਹੋਏ ਮਾਰਨ ਨੂੰ ਹੈ, ਉਹਨੂੰ ਮਤਲਬ ਕਿੱਦਾਂ ਨਾ ਕਿੱਦਾਂ ਨੂੰ ਮਾਰ ਦਈਏ। ਅੱਜ ਉਹਨਾਂ ਦੇ ਡਿੱਕੇ ਚੜਿਆ, ਪਰ ਇਹ ਵੀ ਮਾਲਕ ਦਾ ਸ਼ੁਕਰ ਹੈ ਵੀ ਮੇਰਾ ਮੁੰਡਾ ਬਚ ਗਿਆ।
ਕੀ ਕਾਰਨ ਕੀ ਹੈ, ਕਿਉਂ?
ਦੁਸ਼ਮਣੀ ਮੁੰਡਿਆਂ ਦੀ। ਇੱਕ ਵਾਰੀ ਅੱਜ ਤੋਂ 2 ਸਾਲ ਪਹਿਲੇ ਲੜਾਈ ਹੋਈ ਸੀਗੀ, ਉਹਦੇ ਨਾਲ ਲੜਾਈ ਹੋਣ ਉਹਨੇ ਉਹਨੂੰ ਕੁੱਟਿਆ ਸੀਗਾ ਜੂਏ ਤੋਂ। ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਦੀ ਵੱਧਦੀ, ਉਧਰੋਂ ਮੁੰਡੇ ਉਧਰੋਂ ਮੁੰਡੇ, ਇੱਕ ਦੂਜੇ ਨੂੰ ਘੂਰਨਾ, ਇਦਾਂ ਕਰਨਾ। ਬਸ ਅਸੀਂ ਇਹੀ ਕਹਿੰਦੇ ਸੀ ਵੀ ਨਾ ਲੜੋ, ਜਿਹੜਾ ਹੋਣਾ ਸੀ ਹੋ ਗਿਆ, ਜਿਹੜਾ ਹੋਣਾ ਸੀ। ਅੱਜ ਪਰ ਸਾਨੂੰ ਪਤਾ ਹੀ ਕੁਛ ਨਹੀਂ, ਸਾਨੂੰ ਕੁਛ ਪਤਾ ਨਹੀਂ, ਤਾਂ ਘਰ ਬੈਠੇ ਪੁੱਤ ਰੋਟੀ ਖਾਂਦੇ ਪਏ।
ਗੱਡੀ ਕਿਹਨਾਂ ਦੀ ਹੈ ਜੀ?
ਗੱਡੀ ਮੇਰੇ ਨਾਮ ਤੇ ਹੈ, ਮੇਰੀ। ਹਾਂ, ਮੇਰੀ ਗੱਡੀ।
ਤੁਹਾਡੀ ਗੱਡੀ ਹੈ? ਤੇ ਜਦੋਂ ਤੁਹਾਨੂੰ ਵਾਰਦਾਤ ਹੋਈ, ਤੁਹਾਨੂੰ ਇੱਧਰ ਕੋਈ ਫੋਨ ਆਇਆ ਤੁਹਾਨੂੰ?
ਸਾਨੂੰ ਫੋਨ ਕੋਈ ਨਹੀਂ ਆਇਆ, ਮੁੰਡਾ ਇੱਥੋਂ ਭੱਜਿਆ ਗਿਆ ਵੀ ਮੁਕਲ ਦੀ ਗੱਡੀ ਦੇ ਗੋਲੀਆਂ ਚੱਲੀਆਂ।
ਗੋਲੀਆਂ ਚੱਲੀ?
ਹਾਂਜੀ, ਆਹ ਸਾਡਾ ਘਰ ਵਾ, ਆ ਸ਼ਿਵਜੀ ਦੇ ਮੰਦਿਰ ਕੋਲ ਨੇੜੇ ਹੀ ਘਰ ਆ, ਤਾਂ ਹੀ ਮੁੰਡੇ ਵਾਕਫ ਸੀਗੇ, ਉਹ ਭੱਜ ਕੇ ਸਾਨੂੰ ਕਾ ਬੁਲਾਉਣ ਚਲੇ ਗਏ।
ਨੇੜੇ ਹੀ ਘਰ ਆ ਤੁਹਾਡਾ?
ਮੇਰਾ ਨਾਮ ਪੰਕਜ। ਤੇ ਐਦਾਂ ਹੋਇਆ ਵੀ ਪਹਿਲੇ ਤਾਂ ਮੇਰੀ ਦੁਕਾਨ ਤੇ ਅੰਡੇ ਵਾਲੀ ਰੇਹੜੀ ਦੇ ਉੱਤੇ ਨਾ 15 ਕੁ ਜਣੇ ਮੋਟਰ, ਇਹ 5 6 ਮੋਟਰਸਾਈਕਲ ਤੇ ਇੱਕ ਵਰਨਾ ਗੱਡੀ ਹੈ, ਉਹਦਾ 33 ਪਤਾ ਨਹੀਂ 35 ਨੰਬਰ ਹੈਗਾ ਵਾ, ਇੰਨਾ ਮੈਨੂੰ ਪਤਾ, PB 10 33 35 number ਹੈ ਉਹਦਾ। ਤੇ ਉੱਥੇ ਉਹਨਾਂ ਨੇ ਸਾਰਿਆਂ ਨੇ ਨਕਾਬ ਪਾਏ ਹੋਏ ਸੀਗੇ, ਮਾਸਕ ਸੀਗੇ। ਤੇ ਹਜੇ ਮੁੰਡਾ ਮੇਰੇ ਨਾਲ ਇੱਕ ਖੜਾ ਹੋਣਾ ਗਾਹਕ ਜਿਹਾ, ਉਹ ਵਿਚਾਰਾ ਅੰਡੇ ਲੈ ਰਿਹਾ ਸੀਗਾ, ਉਹ ਸਗੋਂ ਕਹਿਣ ਲੱਗ ਗਿਆ ਵੀ ਇਹ ਲੱਗਦਾ ਕਿੱਥੇ ਕੰਮ ਪਾਣ ਚੱਲੇ ਆ। ਮੈਂ ਕਿਹਾ ਪਤਾ ਨਹੀਂ ਮਰਨਗੇ। ਉਧਰੋਂ ਦੀ 10 ਮਿੰਟ ਬਾਅਦ ਹੀ ਖਬਰ ਆ ਗਈ ਮੈਨੂੰ, ਉੱਥੇ ਰੋਲਾ ਪੈ ਗਿਆ, ਕਹਿੰਦੇ ਗੋਲੀਆਂ ਚੱਲ ਗਈਆਂ ਤੇਰੇ ਭਰਾ ਤੇ, ਤੇਰੇ ਗੱਡੀ ਤੇ। ਮੈਂ ਉੱਥੋਂ ਭੱਜ ਕੇ ਹੁਣ ਇੱਥੇ ਆਇਆ ਵਾਂ, ਇੱਥੇ ਦੇਖਿਆ ਤੇ ਆਹ ਗੱਡੀ ਦਾ ਹਾਲ ਆ।
ਫਿਰ ਉਹਦਾ ਕੀ
ਹਾਂ, ਉੱਥੇ ਕੈਮਰੇ ਦੇ ਵਿੱਚ ਭਾਜੀ ਲੀ ਪਲਾਜ਼ਾ ਹੋਟਲ ਹੈਗਾ, ਉਹਤੇ ਕੈਮਰਾ ਲੱਗਾ ਵਾ, ਉਹਦੇ ਤੇ ਸਾਰੀ ਆ ਗਈ ਹੋਣੀ ਆ।
ਕਿੰਨੇ ਬੰਦੇ ਸੀ ਇਹ?
ਹੁਣ ਬ੍ਰਦਰ ਕਿੱਥੇ ਆ?
ਭਰਾ ਦਾ ਪਤਾ ਹੀ ਨਹੀਂ ਹੈ, ਉਹ ਘਰੇ ਥੋੜਾ ਆਉਂਦਾ।
ਸਾਨੂੰ ਪਤਾ ਹੀ ਨਹੀਂ, ਲੱਗੀ ਨਹੀਂ ਲੱਗੀ ਇਹ ਵੀ ਸਾਨੂੰ ਨਹੀਂ ਪਤਾ।
ਸਮੇਂ ਹਮਲਾ ਹੋਇਆ, ਗੱਡੀ 'ਚ ਮੌਜੂਦ ਸੀ ਬ੍ਰਦਰ?
ਇਹ ਵੀ ਨੀ ਮੈਨੂੰ ਪਤਾ, ਮੈਂ ਤਾਂ ਆਪਣੀ ਰੇਹੜੀ ਤੇ ਸੀਗਾ, ਉਹ ਤਾਂ ਘਰੋਂ ਫਰਾਰ ਹੈ ਭਾਜੀ।
ਕਾਲ ਵਗੈਰਾ ਕੀਤਾ?
ਪਤਾ ਹੀ ਨਹੀਂ ਕਿੱਥੇ ਆ ਉਹ, ਨੰਬਰ ਤਾਂ ਮੈਨੂੰ ਕੀ ਪਤਾ ਉਹਦਾ। ਗੱਡੀ ਮੇਰੀ ਮਾਤਾ ਦੀ ਹੈ, ਮੇਰੀ ਸਾਡੀ ਹੈ।
ਹੁਣ ਮੁੰਡਾ ਕਿੱਥੇ ਤੁਹਾਡਾ?
ਪਤਾ ਹੀ ਨਹੀਂ ਕਿੱਥੇ ਆ ਪੁੱਤ।
ਇਹੀ ਤਾਂ ਚੱਕਰ ਹੈ।
ਤੁਸੀਂ ਕਾਲ ਕੂਲ ਕੀਤੀ ਕੋਈ ਮੁੰਡੇ ਨੂੰ? ਮੁੰਡਾ ਠੀਕ ਆ?
ਭਰਾਵਾ, ਮੁੰਡਾ ਨੱਠਿਆ ਹੋਇਆ ਘਰੋਂ, ਮੁੰਡੇ ਨੂੰ ਤਾਂ ਸਾਲ ਹੋ ਗਿਆ ਨੱਠੇ ਨੂੰ, ਸਾਲ ਹੋ ਗਿਆ।
ਗੱਡੀ ਦੋਸਤ ਮੰਗ ਕੇ ਲੱਗਾ,
ਮਾਈਕ ਉਹਨੂੰ ਦੇ ਫੜਾ ਦੋ
ਦੋਸਤ
ਤੁਹਾਡੇ ਕੋਲ ਮੰਗ ਕੇ ਲੱਗਾ?
ਲਗਾ ਫੜ ਲੈ ਤਾਂ ਠੀਕ ਹੈ।
ਮੰਗ ਕੇ ਲੈ ਕੇ ਗਿਆ। ਇਹ ਉਹ ਕਦੀ ਗੱਡੀ ਚਲਾਉਂਦਾ ਹੁੰਦਾ ਸੀ, ਆਂਦਾ ਸੀ, 5 ਮਿੰਟ ਗੱਡੀ ਲੈ ਕੇ ਚਲਾ ਜਾਂਦਾ ਸੀਗਾ, ਚਲਾਉਂਦਾ ਸੀਗਾ।
ਇਨਫੋਰਮੇਸ਼ਨ ਆਈ ਸੀਗੀ ਕਿ ਕਿਸੇ ਗੱਡੀ ਦੇ ਉੱਤੇ ਅਟੈਕ ਹੋਇਆ, ਸੋ ਮੌਕੇ ਤੇ ਆਏ ਆ। ਉੱਥੇ ਜਿਹੜੀ ਗੱਡੀ ਹੈ, ਉਹਦੇ ਸ਼ੀਸ਼ੇ ਵਗੈਰਾ ਭੰਨੇ ਹੋਏ ਨੇ। So we are investigating the matter. ਕੋਈ ਉਹਦੇ ਵਿੱਚ ਹਜੇ ਤੱਕ ਸਾਨੂੰ ਕੋਈ ਕੰਪਲੇਨੈਂਟ ਜਾਂ ਕੋਈ ਬੰਦਾ ਜਿਹੜਾ ਉਹਦੇ ਵਿੱਚ ਮੌਜੂਦ ਸੀਗਾ ਮੌਕੇ ਤੇ, ਉਹਦੀ ਹਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ। So we are investigating the matter. ਜੋ ਬਣਦਾ ਹੈਗਾ ਅਸੀਂ ਦੇਖ ਕੇ ਤੁਹਾਨੂੰ ਦੱਸ।
ਸਰ, ਫਰਦਰ ਇਨਵੈਸਟੀਗੇਸ਼ਨ ਜਿਹੜੀ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਕੀ ਨਿਕਲ ਕੇ ਆ ਰਿਹਾ?
ਭਾਜੀ, ਉਹ ਬੰਦਾ ਕਿੱਥੇ ਹੈਗਾ?
ਕਿਉਂਕਿ ਇਲਾਕਾ ਨਿਵਾਸੀ ਕਹਿ ਰਹੇ ਨੇ ਗੋਲੀਆਂ ਚੱਲੀਆਂ, ਤਿੰਨ ਤੋਂ ਚਾਰ ਰਾਉਂਡ ਫਾਇਰ ਹੋਏ ਨੇ।
ਬ੍ਰਦਰ, ਉਹ ਜਦੋਂ ਜਿੰਨੀ ਦੇਰ ਤੱਕ ਬ੍ਰਦਰ ਮੈਂ ਆਪ ਵੈਰੀਫਾਈ ਨਹੀਂ ਕਰਦਾ, ਮੈਂ ਆਪ ਦੇਖ ਨਹੀਂ ਲੈਂਦਾ, ਮੌਕੇ ਦਾ ਵਿਜ਼ਿਟ ਨਹੀਂ ਕਰ ਲੈਂਦਾ, ਜਦ ਮੌਕਾ ਪ੍ਰੋਪਰ ਸਕਰੀਨਿੰਗ ਨਹੀਂ ਹੁੰਦੀ ਫਾਈਨਲ
ਸਰ, ਖੋਲ ਵਗੈਰਾ ਕੋਈ ਬਰਾਮਦ ਹੋਏ?
ਸਕਰੀਨ ਉਹਦੀ। ਹਾਂਜੀ।
ਖੋਲ ਵਗੈਰਾ ਬਰਾਮਦ ਹੋਏ?
ਹਾਈ ਬ੍ਰਦਰ, ਉਹੀ ਚੈੱਕ ਕਰਾਂਗੇ ਅਸੀਂ।
ਜਿਵੇਂ ਗੱਡੀ ਦੇ ਉੱਤੇ ਨਿਸ਼ਾਨੇ ਵੀ ਲੱਗੇ ਹੋਏ ਜਿਵੇਂ ਉਹ ਬੁਲਟ ਵਗੈਰਾ।
ਬ੍ਰਦਰ, ਜਿਹੜੇ ਨਿਸ਼ਾਨ ਜਿਹੜੇ ਹੈਗੇ ਨੇ, ਉਹ I don't think ਕਿ ਉਹ ਬੁਲਟ ਦੇ ਆ at the moment, but rest is up to that ਕਿ ਅਸੀਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਆਉਂਦਾ ਹੈਗਾ।
ਜੀ। ਜੀ। ਜੀ।
ਸੋ ਜਸਟ ਥੋੜਾ ਟਾਈਮ ਦਿਓ, will inform you for regarding that.
ਪੁਰਾਣੀ ਰੰਜਿਸ਼ ਵਗੈਰਾ ਵੀ ਲੱਗਦੀ ਪਈ ਹੈ ਜੀ।
Sir, ਇਹ ਪੁਰਾਣੀ ਰੰਜਿਸ਼ ਨੂੰ ਲੈ ਕੇ ਕਿਹਾ ਜਾ ਰਿਹਾ, ਲੱਗਦਾ ਕੋਈ ਉਹ?
ਬ੍ਰਦਰ, ਹਜੇ ਇਸ ਬਾਰੇ ਮੇਰੇ ਕੋਲ ਇਸ ਵੇਲੇ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਸੋ ਰੈਸਟ ਬਾਕੀ ਮੈਂ ਤੁਹਾਨੂੰ ਜਦੋਂ ਅਸੀਂ ਪ੍ਰੋਪਰਲੀ ਇਹਨੂੰ ਸਕਰੀਨ ਕਰ ਲਾਂਗੇ ਏਰੀਆ ਨੂੰ, ਫਿਰ ਤੁਹਾਨੂੰ ਕਨਫਰਮ ਕਰਕੇ ਦੱਸ ਸਕਦੇ ਹਾਂ।
ਮੌਕੇ ਤੇ ਗੋਲੀਆਂ ਦੇ ਖੋਲ ਵੀ ਮਿਲੀ ਹੈ ਜੀ?
ਬ੍ਰਦਰ, ਉਹ ਕਨਫਰਮ ਕਰ ਰਹੇ ਹਾਂ, ਜੋ ਹੈਗਾ ਤੁਹਾਨੂੰ ਥੋੜੀ ਦੇਰ ਤੱਕ ਅਸੀਂ ਕਨਫਰਮ ਕਰਕੇ ਦੱਸ ਦਾਂਗੇ।
ਤੇ ਕੋਈ ਅਣਪਛਾਤੇ ਬੰਦੇ ਦਾ ਕੋਈ ਪਤਾ ਲੱਗਿਆ ਕੌਣ?
ਬ੍ਰਦਰ, ਹਜੇ ਤੱਕ ਕੋਈ ਕਨਫਰਮੇਸ਼ਨ ਨਹੀਂ ਹੈ ਬ੍ਰਦਰ, ਉਹੀ ਅਸੀਂ ਚੈੱਕ ਕਰਦੇ ਪਏ ਹਾਂ
ਸਰ, ਕੋਈ ਸੀਸੀਟੀਵੀ ਵਗੈਰਾ?
ਤੇ ਉਹ ਬੰਦਾ ਜਿਹੜਾ ਕਿੱਥੇ ਹੈਗਾ, ਉਹਦਾ ਕੁਝ ਪਤਾ ਲੱਗਿਆ?
ਸਾਨੂੰ ਰਾਈਟ। ਬ੍ਰਦਰ, ਉਹਦੀ ਕੋਈ ਇਨਫੋਰਮੇਸ਼ਨ ਨਹੀਂ ਆਈ ਹੈਗੀ। ਕਾਈਂਡਲੀ ਥੋੜਾ ਟਾਈਮ ਦਿਓ, will inform you regarding
ਠੀਕ ਹੈ ਸਰ, ਠੀਕ ਠੀਕ ਹੈ।
ਠੀਕ ਹੈ, thank you sir.
that. Thank you.
ਠੀਕ ਹੈ sir, thank you sir.